ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸਿਗ ਮਸਕੀਨ ਹੋਣੀ 라ਵਨ ਦੇ ਬਾਰੇ ਗੱਲ ਕਰਦੇ ਪਏ ਆ 라ਵਨ ਜਿਹਨੂੰ ਕੇ ਸਨਾਤਮੀ ਧਰਮ ਆਲਿਆ ਨੇ ਇੰਜ ਦਾ ਦਿਖਾਇਆ ਕਿ ਹਰ ਬੰਦਾ ਹਰ ਧਰਮ ਦਾ ਬੰਦਾ ਜਦੋਂ 라ਵਨ ਦੇ ਬਾਰੇ ਸੁਣਦਾ ਤਾਂ ਉਹਦੇ ਜ਼ੇਹਨ ਚ ਇਹ ਹੀ ਹੁੰਦਾ ਕਿ 라ਵਨ ਇੱਕ ਬਹੁਤ ਹੀ ਜ਼ਾਲਮ ਇਨਸਾਨ ਸੀ ਬਹੁਤ ਹੀ ਦੁਸ਼ਤ ਇਨਸਾਨ ਸੀ ਜਦਕਿ ਹਕੀਕਤ ਕੁਝ ਹੋਰ ਹੈ ਗਿਆਨੀ ਸੰਸਿ ਮਸਕੀਨ ਹੁਣੀ ਦੱਸਦੇ ਪਿਆ ਕਿ ਰਾਵਣ ਇਸ ਤਰ੍ਹਾਂ ਦਾ ਨਹੀਂ ਸੀ ਜਿਸ ਤਰ੍ਹਾਂ ਦਾ ਡਰਾਮਿਆਂ ਦੇ ਵਿੱਚ ਨਾਵਲਾਂ ਦੇ ਵਿੱਚ ਕਿਸੇਆ ਕਹਾਣੀਆਂ ਦੇ ਵਿੱਚ ਦੱਸਿਆ ਜਾਂਦਾ ਵੈ। ਗਿਆਨੀ ਸੰਸਿ ਮਸਕੀਨ ਹੁਣੀ ਰਾਵਣ ਦੇ ਬਾਰੇ ਕੀ ਕਹਿੰਦੇ ਆ ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਆ ਅੱਜ ਦੀ ਕਥਾ 'ਚ ਜਾਣਦੇ ਆ ਕਥਾ ਬਹੁਤ ਵਧੀਆ ਵੈ। ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਆਂ ਅੱਜ ਦੀ ਕਥਾ ਫਿਰ ਕਰਨੇ ਇਸ ਤੇ ਵਿਚਾਰ। ਕੋਈ ਇੱਕ ਗ੍ਰੰਥ ਧਨਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜਿਨ੍ਹਾਂ ਨੇ ਕੁਝ ਇਨਸਾਫ ਰਾਵਣ ਨਾਲ ਕੀਤਾ ਵੱਟਣਾ ਕਿਸੇ ਨੇ ਵੀ ਨਹੀਂ ਕੀਤਾ। ਭਾਰਤ ਦੇ ਸਾਰੇ ਰਾਵਣ ਨੂੰ ਦੁਸ਼ਟ ਕਹਿੰਦੇ ਨੇ। ਸਾਰੇ ਉਸਨੂੰ ਜ਼ਾਲਮ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਨਸਾਫ ਕੀਤਾ ਇਸ ਮਹਾਪੁਰਸ਼ ਨੇ ਪੂਰਨ ਤੌਰ ਤੇ ਜ਼ਾਲਮ ਨਹੀਂ ਸੀ ਹਰ ਇਹਦੇ ਵਿੱਚ ਕੋਈ ਖੂਬੀ ਨਹੀਂ ਸੀ ਐਸਾ ਨਹੀਂ ਹੈ ਹਰ ਮਨੁੱਖ ਦੇ ਵਿੱਚ ਕੁਝ ਗੁਣ ਹੁੰਦੇ ਨੇ ਕੁਝ ਔਗਣ ਵੀ ਹੁੰਦੇ ਨੇ ਤੇ ਇਸ ਪੁਰਸ਼ ਦੇ ਵਿੱਚ ਕੁਝ ਗੁਣ ਵੀ ਸਨ ਪਰ ਗੁਣਾ ਦੇ ਉੱਤੇ ਬਿਲਕੁਲ ਪਰਦਾ ਪਾ ਦਿੱਤਾ ਗਿਆ ਪਾ ਦਿੱਤਾ ਜਾਂਦਾ ਹੈ ਪਾ ਕਾਰਨ ਹਾਰ ਗਿਆ ਸੀ ਵਿਚਾਰਾ ਹਾਰੇ ਹੋਏ ਦੇ ਨਾਲ ਕਲਮ ਦੇ ਧਨੀ ਨਹੀਂ ਚੱਲਦੀ ਹਾਰੇ ਹੋਏ ਦੇ ਨਾਲ ਜ਼ਬਾਨ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਮਨੁੱਖ ਦੇ ਨਾਲ ਦਿਮਾਗੀ ਬੰਦੇ ਨਹੀਂ ਚੱਲਦੇ ਹੁੰਦੇ ਪੁਰਸ਼ ਹੈ ਜਿੱਤ ਕੇ ਤਾਂ ਭਗਵਾਨ ਹੋ ਗਿਆ ਹਾਰ ਗਿਆ ਤਾਂ ਸ਼ੈਤਾਨ ਇਹ ਜਿੱਤ ਹਾਰ ਦਿੱਤੇ ਖੜੀ ਹੈ ਦੁਨੀਆ ਜੇਤੂ ਦੇ ਪਿੱਛੇ ਚੱਲਦੀ ਹੈ ਇਹ ਨਹੀਂ ਦੇਖਦੀ ਕਿ ਇਹ ਜੋ ਜਿੱਤ ਰਿਹਾ ਹੈ ਕੌਣ ਹੈ ਇਸ ਨੂੰ ਨਹੀਂ ਦੇਖਦੀ ਜਿੱਤ ਗਿਆ ਇਸ ਵਾਸਤੇ ਭਗਵਾਨ ਹੈ RAM ਜਿੱਤ ਗਏ ਸਨ RAM ਹਾਰ ਗਏ ਸਨ अगर देखा जाए इंसाफ दी कसौटी ਨਾਲ ਦੇਖੋਗੇ ਐਨਾ ਕਸੂਰ 라ਵਣ ਦਾ ਨਹੀਂ राम ਦੇ ਪਰ ਆਦ ਆਈਏ ਉਸ ਜ਼ਮਾਨੇ ਚ ਸਵੈਂਬਰ ਦੀ ਪ੍ਰਥਾ ਆਮ ਸੀ ਵਰ ਚੁਣਨਾ ਸਵੈਮਵਰ ਕੋਈ ਲੜਕੀ ਲੜਕੇ ਦੇ ਗਲ ਦੇ ਚ ਮਾਲਾ ਪਾ ਦਿੰਦੀ ਸੀ ਇਹਨੂੰ ਕਹਿੰਦੇ ਨੇ ਸਨ ਸਵੈਂਮਵਰ ਹੋਡਵਰ ਚੁਣ ਲਿਆ ਇਹ ਸਮਾਜ ਨੇ ਖੁੱਲ੍ਹ ਦਿੱਤੀ ਹੋਈ ਸੀ ਪ੍ਰਤੀਸ਼ਠਿਤ ਜਿਹੜੀਆਂ ਇਸਤਰੀਆਂ ਇਤਿਹਾਸ ਦੇ ਵਿੱਚ ਬਣੀਆਂ ਹੋਈਆਂ ਨੇ ਸਵੈਂਬਰ ਹੋਇਆ ਵੈਸੇ ਸਾਰਿਆਂ ਦਾ ਸੀ ਇੱਕ ਪ੍ਰਥਾ ਸੀ ਜੋ ਬਾਅਦ ਦੇ ਵਿੱਚ ਖਤਮ ਕੀਤੀ ਗਈ ਇਸ ਵਾਸਤੇ ਖਤਮ ਕੀਤੀ ਗਈ ਕਿ ਅਕਸਰ ਲੜਕੀ ਜਜ਼ਬੇ ਦੇ ਤਹਿਤ ਭਾਵਨਾਵਾਂ ਦੇ ਤਹਿਤ ਚੋਣ ਕਰ ਲੈਂਦੀ ਸੀ ਰਿਸ਼ਤਾ ਨਿਭਾਣੇ ਸੀ ਅੱਗੇ ਨੌਬਤ ਤਲਾਕ ਤੱਕ ਪਹੁੰਚਦੀ ਸੀ ਬੱਚੇ ਰੁੱਲਦੇ ਸਨ ਸਮਾਜ ਅੱਗੇ ਆ ਗਿਆ ਸਵੈਂਬਰ ਦੀ ਪ੍ਰਥਾ ਖਤਮ ਕਰਨੀ ਪਈ ਇਸ ਧਾਰਮਿਕ ਮੁਖੀ ਅੱਗੇ ਆ ਗਏ ਉਹਨਾਂ ਨੇ ਸਵੈਂਬਰ ਦੀ ਪ੍ਰਥਾ ਨੂੰ ਖਤਮ ਕੀਤਾ ਤੋ ਇਸ ਰੂਪ ਲਖਾ ਵਰਮਾਲਾ ਲਕਸ਼ਮਣ ਦੇ ਗੱਲ ਦੇਚ ਪਾਣ ਲੱਗੀ ਹੈ ਲਕਸ਼ਮਣ ਕਹਿੰਦਾ ਨਹੀਂ ਮੈਂ ਤਾਂ ਜ਼ਿੰਦਗੀ ਕੋਰਾ ਰਹਿਣ ਦਾ ਪ੍ਰਣ ਕੀਤਾ ਹੈ ਔਰ ਮੈਂ ਆਪਣੇ ਭਰਾ ਦੇ ਨਾਲ ਰਹਿਣਾ ਹੈ ਤੂੰ ਮੇਰੇ ਭਰਾ ਨਾਲ ਗੱਲ ਕਰ ਲੈ ਦਾ ਮਤਲਬ ਹੈ ਦੂਜੀ ਤੀਜੀ ਸ਼ਾਦੀ ਦੀ ਪਰਫਾਸ਼ੀ ਉਸ ਜ਼ਮਾਨੇ ਚ ਕਿਉਂਕਿ ਰਾਮ ਦੇ ਨਾਲ ਤੇ ਸੀਤਾ ਸੀ ਫਿਰ ਵੀ ਲਕਸ਼ਮਣ ਕਹਿੰਦਾ ਮੇਰੇ ਭਰਾ ਨਾਲ ਗੱਲ ਕਰ ਲੈ ਤੇ ਇਤਿਹਾਸਿਕ ਪਹਿਲੂ ਨੇ ਇਹ ਇਤਿਹਾਸ ਹੈ राम ਦੇ ਪਿਤਾ ਦੀ ਚਾਰ ਪਤਨੀਆਂ ਸਨ ਦਸ਼ਰਧ ਦੀ ਕਿਪ੍ਰਤਾ ਸੀ ਤੋਂ ਮੇਰੇ ਪ੍ਰਾਣ ਆਲਗਲ ਕਰਦੇ ਦੋਵੇਂ ਸੁਨਕੇ ਸਨ ਦੋਹਾਂ ਦਾ ਰੰਗ ਰੂਪ ਮਹਾਨ ਸੀ ਦੋਹਾਂ ਦਾ ਤਨ ਪ੍ਰਭਾਵਿਤ ਕਰਦਾ ਸੀ ਦੋਵੇਂ ਸੁਸ਼ੀਲ ਸਨ ਦੋਵੇਂ ਗੁਣਵਾਨ ਸਨ ਔਰ ਦੋਵੇਂ ਰਿਸ਼ੀ ਵਿਸ਼ਿਸ਼ਟਾ ਧਰਮ ਦੀ ਸਿੱਖਿਆ ਪੜ੍ਹੇ ਹੋਏ ਸਨ RAM ਕੌਲ ਚਲੀ ਗਈ ਰਾਮ ਨੇ ਭੇਜਿਆ ਨਹੀਂ ਮੇਰੇ ਨਾਲ ਮੇਰੀ ਪਤਨੀ ਹੈ ਤੋ ਮੇਰੇ ਪਰ ਆ ਨਾਲ ਗੱਲ ਕਰ ਲੈ ਗੁੱਸੇ ਚ ਆ ਕੇ ਲਕਸ਼ਮਣ ਨੇ ਨੱਕ ਕੱਟ ਦਿੱਤੀ ਉਹ ਕਿਸੇ ਈ ਸਤਰੀ ਦੀ ਨੱਕ ਕੱਟਦੇ ਨਹੀਂ ਕਿਤੇ ਸਾਰੀ ਜ਼ਿੰਦਗੀ ਲਈ ਉਸ ਨੂੰ ਮੁਤਾਜ ਕਰ ਦੇਣਾ ਹੈ ਕ੍ਰੋਪ ਕਰ ਦੇਣਾ ਹੈ ਇਹ ਪੈਣ ਲਕਸ਼ਮਣ ਤੋਂ ਹੋਈ ਹੈ ਰਾਵਣ ਤੋਂ ਨਹੀਂ ਹੋਈ ਕਿਸੇ ਆਮ ਸਾਧਾਰਨ ਮਨੁੱਖ ਦੇ ਪੈਣ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਵੇ ਸ਼ਾਇਦ ਉਹ ਵੀ ਬਦਲੇ ਦੀ ਭਾਵਨਾ ਚ ਆ ਜਾਏਗਾ ਪਰ ਉਹ ਤੇ ਰਾਜੇ ਦੀ ਭੈਣ ਸੀ 라ਵਣ ਦੀ ਲੰਕੇਸ਼ ਦੀ ਬੜਾ ਸ਼ਕਤੀਸ਼ਾਲੀ ਬੜਾ ਤਾਕਤਵਰ ਮਹਾਰਾਜ ਦੀ ਬਾਣੀ ਕਹਿੰਦੀ ਹੈ ਚੰਦ ਸੂਰਜ ਜਾਂ ਕੇ ਤਪਦਰਸ ਹੋਈ ਅੱਜ ਸੂਰਜ ਦੀਆਂ ਕਿਰਨਾਂ ਨਾਲ ਚੁੱਲ੍ਹੇ ਜਲਣ ਲੱਗੇ ਨੇ ਪਰ 라ਵਣ ਦੇ ਜ਼ਮਾਨੇ ਚ ਉਦੋਂ ਇਸ ਤਰ੍ਹਾਂ ਸੀ ਚੰਦ ਸੂਰਜ ਜਾਂ ਕੇ ਤਪਦਰਸ ਹੋਈ ਰਸੋਈ ਦੇ ਚੁੱਲ੍ਹੇ ਜਲਦੇ ਸਨ ਸੂਰਜ ਦੀਆਂ ਕਿਰਨਾਂ ਨਾਲ ਲਕਣਾ ਨਹੀਂ ਬਲਦੀਆਂ ਸੀ ਪਤਾ ਨਹੀਂ ਕਿਸ ਗੰਗ ਨਾਲ ਉਸਨੇ ਚੁੱਲ੍ਹੇ ਬਣਾਏ ਉਸ ਜ਼ਮਾਨੇ ਸੌਰ ਊਰਜਾ ਸੂਰਜ ਦੀ ਰੋਸ਼ਨੀ ਸੂਰਜ ਦੀ ਅਗਨੀ ਤੋਂ ਕੰਮ ਲਿਆ ਇਸ ਰਾਵਣ ਇਹਦਾ ਮਤਲਬ ਹੈ ਲੰਕਾ ਇਤਨੀ ਉન્નਤ ਸੀ ਰਾਵਣ ਇਤਨਾ ਅੱਗੇ ਵਧ ਗਿਆ ਸੀ ਔਰ ਉਸਨੇ ਮਹਿਲ ਦੇ ਉੱਤੇ ਸੋਨਾ ਚਾੜਿਆ ਹੋਇਆ ਸੀ ਕਹਿੰਦੇ ਨੇ ਸੋਨੇ ਦੀ ਲੰਕਾ ਸ਼ਿਵ ਜੀ ਦਾ ਉਪਾਸ਼ਕ ਸੀ ਪੱਕਾ ਚਾਰੇ ਵੇਦ ਉਸ ਨੂੰ ਜ਼ਬਾਨੀ ਕੰਠ ਸਨ ਔਰ ਬਿਨਾ ਮੰਨ ਦੀ ਇਕਾਗਰਤਾ ਤੋਂ ਕੰਠ ਨਹੀਂ ਹੋ ਸਕਦੇ। ਕਈ ਲੋਕ ਮੇਰੇ ਕੋਲ ਪੁੱਛਦੇ ਨੇ ਗੈਨੀ ਜੀ ਕੋਈ ਖੁਰਾਕ ਐਸੀ ਹੋਵੇ ਜਿਹਦੇ ਨਾਲ ਬਾਣੀ ਕੰਠ ਹੋਵੇ ਮੈਂ ਕੋਈ ਖੁਰਾਕ ਨਹੀਂ ਹੈ। ਮੰਨ ਦੀ ਇਕਾਗਰਤਾ ਨਾਲ ਕੰਠ ਹੁੰਦੀ ਹੈ। ਕਿਸੇ ਖੁਰਾਕ ਨਾਲ ਨਹੀਂ ਹੁੰਦੀ। ਹੋ ਸਕਦਾ ਹੈ ਕੋਈ ਡਾਕਟਰ ਮੇਰੇ ਨਾਲ ਸਹਿਮਤ ਹੋਵੇ ਭਾਵੇਂ ਨਾ ਹੋਵੇ ਉਹ ਗਲਵਕਰੀ। ਯਾਦ ਆਸ਼ਕਤੀ ਦਾ ਤੱਲਕ ਮੰਨ ਦੀ ਇਕਾਗਰਤਾ ਨਾਲ ਹੈ। ਕਿਸੇ ਵੀ ਖੁਰਾਕ ਨਾਲ ਨਹੀਂ ਹੈ। ਇਹ ਵੀ ਮੈਰਜ਼ ਕਰ। ਮੰਨ ਦੀ ਇਕਾਗਰਤਾ ਨਾਲ ਸਾਰੀ ਜ਼ਿੰਦਗੀ ਜਾਪ ਸਾਧ ਪੈ ਪੜਦੇਣ ਬੁੱਢੇ ਹੋ ਗਏ ਨ ਜ਼ਬਾਨੀ ਕੰਠ ਕੋਈ ਨਹੀਂ ਉਹਨੂੰ ਚਾਰੇ ਵੇੜ ਜ਼ਬਾਨੀ ਕੰਡ ਸੰ ਜ਼ਬਾਨੀ ਪਾਠ ਕਰਦਾ ਸੀ ਭਰਾਵਣ ਇਹਦਾ ਮਤਲਬ ਹੈ ਬਿਨਾ ਮੰਨ ਦੀ ਕਾਗਰਤਾ ਤਵੇ ਨਹੀਂ ਹੋ ਸਕਦਾ ਉਹਦਾ ਮੰਨ ਹੀ ਕਾਗਰ ਸੀ ਸ਼ਿਵਜੀ ਦਾ ਉਪਾਸ਼ਕ ਸੀ ਪਰ ਮਾਮੂਲੀ ਉਪਾਸ਼ਕ ਨਹੀਂ ਸੀ ਇੱਕ ਦਿਨ ਉਸਨੇ ਕਹਿ ਦਿੱਤਾ اے ਭਗਵਨ ਇਸ ਸਿਰ ਦੇ ਤੇ ਆਸ਼ੀਰਵਾਦ ਦਾ ਹੱਥ ਰੱਖ ਨਹੀਂ ਤੇ ਸੀਸ ਦੀ ਮੈਨੂੰ ਲੋੜ ਨਹੀਂ ਹੈ ਸੀਸ ਕੱਟ ਕੇ ਅੱਗੋਂ ਰੱਖ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਹੈ ਔਰ ਜੈਸੇ ਮੰਗ ਕੀਤੀ ਅੱਦੇ ਤੋਂ ਅੱਜ ਵੱਜ ਗਏ ਸਨ ਕਿ ਇਹ ਗੁਰੂ ਨੂੰ ਕੀ ਹੋ ਗਿਆ ਅੱਧਿਆਂ ਵਿੱਚ ਅੱਧੇ ਮਾਤਾ ਜੀ ਕੋਲ ਚਲੇ ਗਏ ਬੇ ਲਾਲ ਜੀ ਨੂੰ ਕੀ ਹੋ ਗਿਆ ਸਿਰ ਮੰਗਣ ਲੱਗ ਪਏ ਬੰਦਿਆਂ ਨੇ ਔਰ ਜਿਹੜੇ ਉੱਥੇ ਬੈਠੇ ਸਨ ਸੈਨੇ ਹੋਏ ਸਨ ਇਹ ਤੇ ਖੁਸ਼ਕਿਸਮਤੀ ਪੰਜ ਤਿਆਰ ਹੋ ਗਏ ਵਾਰੀ ਵਾਰੀ ਪਰ ਸਤਿਗੁਰੂ ਨੇ ਮੰਗ ਕੀਤੀ ਹੈ ਤਾਂ ਸ਼ਿਵ ਜੀ ਨੇ ਮੰਗ ਨਹੀਂ ਕੀਤੀ ਰਾਮ ਸੀਸ ਦੇ ਜੋ ਹੈ ਰਾਵਣ ਸੀਸ ਵੇਟ ਕਰ ਗਏ ਆ ਦੋਵੇਂ ਇੰਨਾ ਪਿਆਰ ਸ਼ਿਵ ਜੀ ਨਾਲ ਇਤਨਾ ਕੁਰਬਾਨ ਜਾ ਰਿਹਾ ਹੈ ਸ਼ਿਵ ਜੀ ਤਾਂ ਇਤਨਾ ਸਦਕੇ ਜਾ ਰਿਹਾ ਹੈ ਔਰ ਇਤਨੀ ਉਸ ਦੀ ਭਗਤੀ ਸੀਸ ਕੱਟ ਕੇ ਅੱਗੋਂ ਰੱਖਦਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਦੇ ਇਛਤਿਆਗ ਨੂੰ ਇਸ ਬਲੀਦਾਨ ਨੂੰ ਆਪਣੀਆਂ ਦੋ ਪੰਕਤੀਆਂ ਵਿੱਚ ਬਿਆਨ ਕਰਦੇ ਹਨ ਚੋ ਬੋਲੇ ਮਹੱਲਾ ਪੰਜਵਾ ਸੰਮਨ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ 라वण ਹੋਤੇ ਸੋਰੰਗ ਨੇ ਜਿਨ ਸਿਰ ਦੀਨੇ ਕਾਟ ਐ ਧਨ ਸੰਪਦਾ ਦੇ ਮਾਲਕ ਜੀ ਪ੍ਰੇਮ ਦਾ ਸੌਦਾ ਆਸ਼ੀਰਵਾਦ ਦਾ ਸੌਦਾ ਮਾਇਆ ਦੀ ਤਮਣੀਆਂ ਨਾਲ ਆਉਂਦਾ ਤੋ 라ਵਣ ਕੋਈ ਬਿਖਾਰੀ ਨਹੀਂ ਸੀ ਰਾਜਾ ਸੀ ਅਧਾ ਸੋਨਾ ਰੱਖ ਕੇ ਆਸ਼ੀਰਵਾਦ ਲੈ ਸਕਦਾ ਸੀ ਪਰ ਉਸ ਨੇ ਸੀਸ ਬੇਟ ਕੀਤੀ ਸੰਮਨ ਜੋ ਇਸ ਪ੍ਰੇਮ ਕੀ ਚੌ ਬੋਲੇ ਮੱਲਾ ਪੰਜਵਾ ਤੇ ਬਾਣੀ ਹੈ ਉਸ ਬਾਣੀ ਦਾ ਨਾਮ ਹੈ ਚੌ ਬੋਲੇ सम्मन जोइस प्रेम के दम के होती साटे रावण होते सो रंग ने जिन सिर दीने गाठ रावण कोई भिखारी नहीं सी उसने अपना शीश कट के अगों रखे उनु पता सी कि रब्बी पुरुषा दा आशीर्वाद माया दी दमणियां नाल नहीं मिलदा ते जे माया दी दमणियां नाल जो आशीर्वाद दे देंदा है ਉਹਦੇ ਆਸ਼ੀਰਵਾਦ ਦੀ ਵੀ ਉਤਨੀ ਕੀਮਤ ਹੈ ਜਿੰਨੇ ਉਸ ਮਾਇਆ ਦੀ ਇਸ ਤੋਂ ਜ਼ਿਆਦਾ ਕੁਝ ਵੀ ਨਹੀਂ ਇਹ ਵੀ ਮੈਰਸ ਕਰਦੇ ਉਹ ਆਸ਼ੀਰਵਾਦ ਉਤਨਾ ਹੀ ਹੈ ਜਿੰਨੀ ਮਾਇਆ ਹੈ ਬਾਕੀ ਕੁਝ ਵੀ ਨਹੀਂ ਕੁਝ ਵੀ ਨਹੀਂ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਣ 라ਵਣ ਹੋਤੇ ਸੋਰੰਕ ਨੇ ਜਿਨ ਸਿਰ ਦੀਨੇ ਘਾਟ ਹੁਣ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਚਾਰ ਵੇਦ ਜ਼ਬਾਨੀ ਕੰਠ ਨੇ ਮਹਾਸ਼ਕਤੀਸ਼ਾਲੀ ਹੈ ਬੜਾ ਤਾਕਤਵਰ ਹੈ ਹਾਰਿਆ ਕਿਉਂ ਹਾਰ ਦਾ ਕੀ ਕਾਰਨ ਕੰਨਨ ਭਰਾ ਬਾਗੀ ਹੋ ਗਿਆ ਭਰਾ ਨੇ ਸਾਰੇ ਭੇਦ ਦੱਸ ਦਿੱਤੇ ਰਾਮ ਨੂੰ ਬਿਵਿਕਸ਼ਣ ਭਰਾ ਬਾਗੀ ਹੋ ਗਿਆ ਭਰਾ ਗੱਦਾਰ ਹੋ ਗਿਆ ਜਦ ਵੀ ਕੋਈ ਕੌਮ ਹਾਰਦੀ ਹੈ ਭਰਾਵਾਂ ਕਰਕੇ ਹਾਰਦੀ ਹੈ ਜਦ ਵੀ ਕੋਈ ਦੇਸ਼ ਹਾਰਦਾ ਹੈ ਯਕੀਨ ਜਾਣੋ ਆਪਣੇ ਹੱਥ ਕੇ ਹਾਰਦਾ ਹੈ ਅਕਸਰ ساری ਦੁਨੀਆ ਦੇ ਇਤਿਹਾਸ ਪੜ੍ਹ ਕੇ ਦੇਖ ਲੈਣਾ ਕੋਈ ਨਾ ਕੋਈ ਆਪਣੇ ਵਿੱਚੋਂ ਰਸਤਾ ਦੱਸ ਦਿੰਦਾ ਐ ਇੰਜ ਹੋ ਜਾਂਦਾ ਹੈ ਹਿੰਦੁਸਤਾਨ ਵਿੱਚ ਇੱਕ ਕਹਾਵਤ مشهور ਹੋ ਗਈ ਘਰ ਕਾ ਬੇਦੀ ਲੰਕਾ ਢਾਲੇ ساری ਲੰਕਾ ਤਬਾਹ ਹੋ ਗਈ ਸਿਰਫ ਬਵਿਖਸ਼ਨ ਕਰ ਗਏ ਰਾਮ ہار ਜਾਏ ਸਵਾਲ ਹੀ ਨਹੀਂ ਪੈਦਾ ਹੁੰਦਾ ਸਾਰੇ ਰਾਜ਼ ਦੱਸ ਦਿੱਤੇ ਬਵਿਖਸ਼ਨ ਨੇ ਰਾਮ ਨੂੰ ਇੰਜ ਜਿੱਤ ਸਕਦਾ ਹੈ ਤੂੰ ਹੋ ਗਈ ਜਿੱਤ ਮੂਰਛ ਤੋ ਕੇ ਰਾਵਣ ਗਿਰਿਆ ਸੈਂਕੜੇ ਬਾਣ ਉਸ ਨੂੰ ਸਰੀਰ ਦੇ ਚ ਲੱਗੇ ਨੇ ਹੌਨ ਵਗ ਰਿਆ ਕਹਿੰਦੇ ਨੇ ਰਾਮ ਦੇ ਮੂੰਹੋਂ ਆਹ ਨਿਕਲ ਗਈ ਜੈਸੇ ਪਛਤਾਵਾ ਔਰ ਪਤਾ ਉਸਨੇ ਲਕਸ਼ਮਣ ਨੂੰ ਕੀ ਆਖਿਆ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਉਸ ਨੂੰ ਸੀ ਜ਼ਮੀਨ ਤੇ ਗਿਰਾ ਦਿੱਤਾ ਮੈਂ ਤੁਹਾਡੇ ਸਾਹਮਣੇ ਇਤਿਹਾਸ ਦੇ ਪੰਨੇ ਪਿਆ ਰਿਹਾ ਹੈ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਅਸੀਂ ਜ਼ਮੀਨ ਤੇ ਗਿਰਾ ਦਿੱਤਾ ਔਰ ਇਸ ਦੇ ਆਖਰੀ ਪ੍ਰਾਣ ਨਿਕਲਣ ਐ ਲਕਸ਼ਮਣ ਤੋਂ ਜਾ ਇਸ ਦੇ ਕੋਲ ਕੋਈ ਕੀਮਤੀ ਗਿਆਨ ਦੀ ਗੱਲ ਸਿੱਖ ਲੈ ਮੈਂ ਨਾ ਦਸਾਂ 15 ਸਾਲਾਂ ਚ ਦੇਖੇ ਨੇ ਸਿੱਖਾਂ ਨੇ ਪਤਾ ਨਹੀਂ ਕਿਤਨੇ ਗਿਰਾ ਦਿੱਤੇ ਮਨੁੱਖ ਜਿਨ੍ਹਾਂ ਕੋਲ ਦਿਲ ਦਿਮਾਗ ਸੀ ਜਿਨ੍ਹਾਂ ਕੋਲ ਸੋਖ ਸ਼ਕਤੀ ਸੀ ਕਿਸੇ ਤੇ ਇਲਜ਼ਾਮ ਲਾ ਕੇ ਗਿਰਾ ਦੋ ਕਿਸੇ ਨੂੰ ਗਿਰਾ ਦੋ ਗਿਰਾਣਾ ਤੇ ਆਸਾਨ ਹੈ ਇੱਕ ਦਰਖਤ ਨੂੰ ਪੈਦਾ ਕਰਨ ਦੇ ਚ ਫਲ ਫਲ ਤੱਕ ਅਪੜਾਣ ਦੇ ਚ 35-40 ਸਾਲ ਲੱਗ ਜਾਂਦੇ ਨੇ ਉਹਨੂੰ ਕੱਟਦਿਆਂ ਕਿੰਨੀ ਦੇਰ ਲੱਗਦੀ ਹੈ ਗੰਡੇਂਦਿਆਂ 6 ਮਾਂ ਤੁਣੇਂਦਿਆਂ ਇੱਕ ਖਿਲੋ ਰਾਮ ਕਹਿੰਦੇ ਨੇ ਆ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਜ਼ਮੀਨ ਤੇ गिर ਗਿਆ ਹੈ ਔਰ ਇਹ ਵਾਕਈ ਖਾਕ ਦੇ ਚ ਖਾਕ ਹੋ ਜਾਏ ਇਸ ਤੋਂ ਪਹਿਲੇ ਇਹਦੇ ਇਹਦੇ ਤਨ ਦੇ ਜੋ ਚਾਨਣਾ ਜੋ ਪ੍ਰਕਾਸ਼ ਹੈ ਜੋ ਨੂਰ ਹੈ ਜਾਂ ਤੂੰ ਭੱਜ ਕੇ ਜਾ ਇਹਦੇ ਕੋਲ ਲੈ ਜੋ ਜਿਸ ਨਾਲ ਇਤਨਾ ਵੱਡਾ ਯੁੱਧ ਹੋਇਆ ਹੋਵੇ ਔਰ ਰਾਵਣ ਦੀ ਪਵਿੱਤਰਤਾ ਦੇ ਉੱਤੇ ਇੱਕ ਵੀ ਧੱਬਾ ਨਹੀਂ ਹੈ ਸੀਤਾ ਨੂੰ ਉਸਨੇ ਸਿਰਫ ਕੈਦ ਰੱਖਿਆ ਆਪਣੇ ਮਹਿਲਾਂ ਵਿੱਚ ਕੈਦ ਨਹੀਂ ਰੱਖਿਆ ਅਸ਼ੋਕਵਾੜ ਦਾ ਦੇ ਵਿੱਚ ਆਪਣੇ ਮਹਿਲਾਂ ਤੋਂ ਬਹੁਤ ਦੂਰ ਬਾਹਰ ਇਹ ਉਸਦੇ ਉੱਚੇ اخلاق ਦੀ ਨਿਸ਼ਾਨੀ ਹੈ ਕਿਸਦੇ ਬ੍ਰਾਹਮਣ ਹੋਣ ਦੀ ਨਿਸ਼ਾਨੀ ਚੁੱਕ ਕੇ ਕਿਵੇਂ ਲਿਆਇਆ ਉਹਨੇ ਐਲਾਨੀਆਂ ਕਿ ਅਸੀਂ ਤੇ ਮੇਰੀ ਭੈਣ ਦੀ ਨਕ ਨਹੀਂ ਕੱਟੀ ਮੇਰੀ ਨੱਕ ਕੱਟੀ ਗਈ ਹੈ ਤੇ ਮੈਂ ਹੁਣ ਰਾਮ ਦੀ ਨੱਕ ਕਟਾਂਗਾ ਕਿਸੇ ਦੀ ਪਤਨੀ ਚੁੱਕ ਕੇ ਲੈਣ ਅਗਲੇ ਦੀ ਨੱਕ ਕਟਣੀ ਹੋਰ ਕੀ ਇਸ ਤਰ੍ਹਾਂ ਦੀ ਗੱਲ ਉਹ ਲਾਲਾ ਦੌਲਤ ਰਾਏ ਕਹਿੰਦਾ ਹੈ ਇਸ ਬਹੁਤ ਵੱਡੀ ਜੰਗ ਭਿਆਨਕਰ ਯੁੱਧ ਦਾ ਕਾਰਨ ਦੋ ਇਸਤਰੀਆਂ ਨੇ ਇੱਕ ਸਰੂਪ ਨੱਕਾ ਇੱਕ ਸੀਤਾ ਇਹਨਾਂ ਦੋਵਾਂ ਨੂੰ ਇੱਕ ਪਾਸੇ ਕਰਦੇ ਯੁੱਧ ਨਹੀਂ ਹੋਣਾ ਸੀ ਤੇ ਜੰਗ ਨਹੀਂ ਹੋਣਾ ਸੀ ਰਾਮ ਨੂੰ ਕੋਈ ਲੋੜ ਨਹੀਂ ਸੀ ਰਾਵਣ ਨਾਲ ਲੜਨ ਦੀ ਤੇ ਰਾਵਣ ਕੋਈ ਦੋਸ਼ਟ ਨਹੀਂ ਸੀ ਐਸ ਵਾਸਤੇ ਦੋਸ਼ਟ ਹੋ ਗਿਆ ਸੀਤਾ ਨੂੰ ਚੁੱਕ ਲੈ ਗਿਆ ਕੋਈ ਇਹ ਨਹੀਂ ਕਹਿੰਦਾ ਲਕਸ਼ਮਣ ਨੇ ਕਹੀ ਕੀਤਾ ਕਿ ਇਸਤਰੀ ਦੀ ਲੱਭ ਕੱਟੀ ਕਿਉਂ ਇਸ ਇਲਜ਼ਾਮ ਦੇ ਚ ਨਹੀਂ ਆਉਂਦਾ ਜਿਹੜਾ ਇਲਜ਼ਾਮ ਰਾਵਣ ਤੇ ਲਾਇਆ ਜਾ ਰਿਹਾ ਪਰ ਉਹ ਤੇ ਜਿੱਤ ਗਿਆ ਜਿੱਤੇ ਆ ਭਗਵਾਨ ਹੋ ਜਾਂਦਾ ਹੈ ਹਾਰਿਆ ਸ਼ੈਤਾਨ ਹੋ ਜਾਂਦਾ ਹੈ ਹਰ ਕੀ ਜਿੱਤੇ ਸਾਫ ਹੈ ਜਿੱਤੇ ਆ ਭਗਵਾਨ ਹੋ ਜਾਂਦਾ ਹੈ ਹਾਰਿਆ ਸ਼ੈਤਾਨ ਹੋ ਜਾਂਦਾ और जीते हुए कलम दे धनी तुलसी जैसे कलम दे धनी दिमाग दे धनी, ज़वान दे धनी चल देने, हारे हुए कोई नहीं चलता हारे को हरी मैं इस करा हार गया रावण कौन साथ दे कलम दे धनी दिमाग दे धनी जबान धनी सोचने वाले दौर्शनिक फिलसफर चिंतक कवि सब हट गए किसी ने इसके हक च नहीं लिखा दोस्त है शैतान है ਪਰ ਸੋਚਣਾ ਚਾਹੀਦਾ ਇਸ ਨੇ ਕਿਉਂ ਕੀਤਾ ਇਸ ਦੀ ਭੈਣ ਦੀ ਵੀ ਤੇ ਨੱਕ ਕੱਟੀ ਹੈ ਤੋ ਨੱਕ ਕੱਟਣ ਵਾਲਾ ਕੌਣ ਹੈ ਅਗਰ ਸੀਤਾ ਨੂੰ ਚੁੱਕ ਕੇ ਲਿਆਣ ਵਾਲਾ ਸ਼ੈਤਾਨ ਹੈ ਤੋ ਨੱਕ ਕੱਟਣ ਵਾਲਾ ਕੌਣ ਹੈ ਔਰ ਉਹ ਵੀ ਕਿਸੇ ਇਸਤਰੀ ਦੀ ਅਬਲਾ ਦੀ ਔਰ ਉਹ ਵੀ ਕੋਈ ਬਹੁਤ ਵੱਡਾ ਕਸੂਰ ਨਹੀਂ ਕੋਈ ਕਸੂਰ ਨਹੀਂ ਉਸ ਜ਼ਮਾਨੇ ਦੀ ਪ੍ਰਫਾ ਸੀ ਉਸ ਜ਼ਮਾਨੇ ਦਾ ਰਿਵਾਜ ਸੀ ਸਵੈਮ ਵਰਦਾ ਉਹ ਤੇ ਵਰਮਾਲਾ ਪਹਿਨਣ ਲੱਗੀ ਉਹਦੀ ਨੱਕ ਕੱਟ ਲਈ ਇਹ ਤੇ ਬਹੁਤ ਵੱਡਾ ਦਰੋਹ ਹੈ ਇਹ ਤੇ ਬਹੁਤ ਵੱਡਾ ਜ਼ੁਲਮ ਹੈ ਪਰ ਨਹੀਂ ਆਖਾਂਗੇ ਜ਼ਾਲਮ ਕਿਉਂਕਿ ਜਿੱਤ ਗਏ ਨੇ ਜੋ ਜਿੱਤ ਜਾਏ ਉਹ ਭਗਵਾਨ ਹੋ ਜਾਂਦਾ ਹੈ ਜੋ ਹਾਰ ਜਾਏ ਉਹ ਸ਼ੈਤਾਨ ਹੋ ਜਾਂਦਾ ਇੱਕ ਸਹੀ ਹੈ ਜਿਹੜੇ ਗੁਣ RAM ਦੇ ਚ ਨੇ ਉਤਨੇ ਗੁਣ Ravana ਦੇ ਚ ਵੀ ਨੇ ਧਾਰਮਕ ਹੈ RAM ਧਾਰਮਕ ਹੈ Ravana ਵਿਸ਼ਿਸ਼ਟ ਕੋਲ ਪੜੇ ਨੇ RAM ਪਾਠੀ ਨੇ ਅੱਛੇ ਨਾਮ ਜਪਣ ਵਾਲੇ ਨੇ ਰਸਕ ਨੇ ਈਸ਼ਵਰ ਨੂੰ ਮੰਨਣ ਵਾਲੇ ਨੇ ਪਰ ਇਹ ਦੀ ਨਾਸਤਿਕ ਨਹੀਂ ਹੈ ਸ਼ਿਵ ਜੀ ਦਾ ਉਪਾਸ਼ਕ ਹੈ ਚਾਰੇ ਵੇਦ ਉਸ ਨੂੰ ਜ਼ੁਬਾਨੀ ਕੰਟਨੇ ਧਾਰਮਿਕ ਤੌਰ ਤੇ ਦੋਹਾਂ ਦਾ ਕੋਈ મતਭੇਦ ਵੀ ਨਹੀਂ ਕਰੇ ਲੋ ਝਗੜਾ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਦੋ ਇਸਤਰੀਆਂ ਨੇ ਇੱਕ ਪਾਸੇ ਕਰਦੇ ਹੋਏ جنگ ਨਹੀਂ ਹੋਣੀ ਸੀ ਲਾਲਾ ਦੌਲਤ ਰਾਏ ਨੇ ਐਸਾ ਹੀ ਲਿਖਿਆ ਤਾਂ ਖੈਰ ਮੁਖਤਸਰ ਮੈਂ ਅਰਜ਼ ਕਰਾਂ RAM ਕਹਿੰਦੇ ਨੇ ਅਹ ਲਕਸ਼ਮਣ ਬੜਾ ਕੀਮਤੀ ਮਨੁੱਖ ਜਾ ਰਿਹਾ ਹੈ ਗਿਰ ਗਿਆ ਅਸੀਂ ਜਿਸ ਇਨਸਾਨ ਨੂੰ ਜ਼ਮੀਨ ਤੇ ਗिराਇਆ ਹੈ ਇਹ ਮਾਮੂਲੀ ਪੱਦਰਦਾ ਨਹੀਂ ਹੈ ਬਹੁਤ ਮਹਾਨ ਇਨਸਾਨ ਹੈ ਜਾਂਚ ਦੇ ਪ੍ਰਾਣ ਨਿਕਲਣ ਇਸ ਤੋਂ ਪਹਿਲੇ ਇਸ ਦੀ ਕੁਝ ਮਹਾਨਤਾ ਆਪਣੀ ਝੋਲੀ ਚ ਪਾ ਲਏ ਤੂੰ ਭੱਜ ਕੇ ਜਾ ਲక్ష్మణ ਗਿਆ ਰਾਮ ਜਿੱਥੇ ਨਿਰਮਾਣਤਾ ਦੀ ਮੂਰਤੀ ਸਨ ਹਲੇਮ ਸਨ ਉਥੇ ਲਕਸ਼ਮਣ ਦੀ ਤਬੀਅਤ ਬਿਲਕੁਲ ਇਸ ਤੋਂ ਉਲਟ ਸੀ ਬਿਲਕੁਲ ਰਾਮ ਤੋਂ ਉਲਟ ਉਹ ਜਿੱਥੇ ਸ਼ਾਂਤਮੇਸ਼ਾ ਨੇ ਬਿਲਕੁਲ ਕਰੋਦੀ ਇਸ ਵਾਰ ਉਹ ਜਿੱਥੇ ਦੂਰ ਦ੍ਰਿਸ਼ਤ ਸਨ ਇਤਨੀ ਗੱਲ ਲਕਸ਼ਮਣ ਦੇ ਚ ਨਹੀਂ ਸੀ ਇਹ ਵੀ ਮਾਰੇ ਕਰਦੇ ਆ ਸਿਰ ਦੇ ਭਾਰ ਖੜੇ ਹੋ ਗਏ ਤੇ ਕਹਿਣ ਲੱਗੇ ਬ੍ਰਾਹਮਣ ਦੇਵਤਾ ਸੁਣਿਆ ਤੁਹਾਡੇ ਕੋਲ ਬੜਾ ਗਿਆਨ ਹੈ ਬੜੀ ਸਮਝ ਆਏ ਕੋਈ ਕੀਮਤੀ ਗੱਲ ਸਾਡੀ ਝੌਲੀ ਚ ਵੀ ਪਾਓ ਜੋ ਸਾਡੀ ਜ਼ਿੰਦਗੀ ਚ ਕਮ ਆਵੇ ਅੱਖਾਂ ਖੋਲੀਆਂ ਨੇ ਇਸ ਤੜਪ ਦੇ ਰਾਮਣ ਨੇ ਔਰ ਇੰਜ ਮੁਸਕਰਾਇਆ ਹੈ ਜਿਵੇਂ ਕਿਸੇ ਬੱਚੇ ਤੇ ਕਿਸੇ ਨਾਦਾਨ ਨੂੰ ਦੇ ਅੱਖਾਂ ਮੀਟ ਲਈਆਂ ਤੜਪ ਰਿਹਾ ਸੀ ਵਿਚਾਰਾ ਪ੍ਰਾਣ ਨਿਕਲ ਰਹੇ ਸਨ ਨਹੀਂ ਕੁਝ ਬੋਲੇਗਾ ਲਕਸ਼ਮਣ ਵਾਪਸ ਆ ਗਿਆ ਕਹਿੰਦਾ ਹੈ ਭਗਵਨ ਉਹ ਤੇ ਬੋਲਦਾ ਹੀ ਨਹੀਂ ਤੇ ਜਦ ਬੋਲਦਾ ਹੀ ਨਹੀਂ ਉਹਦੇ ਕੋਲ ਕੀ ਗਿਆਨ ਲਈਏ RAM ਕਹਿੰਦਾ ਨਾ ਪੁਰਖਾ ਤੇਰੇ ਕੋਲ ਉਹ ਵਸਪ ਨਹੀਂ ਹੈ ਗਿਆਨ ਲੈਣ ਦਾ ਜਿਸ ਦੇ ਕੋਲ ਗਿਆਨ ਲਈਦਾ ਹੈ ਉਦੇ ਸਿਰ ਦੇ ਭਾਰ ਨਹੀਂ ਖੜੇ ਹੋਈਦਾ ਜਾ ਉਸ ਦੇ ਕਦਮਾਂ ਵਿੱਚ ਖੜਾ ਹੋ ਤੇ ਹੱਥ ਜੋੜ ਕੇ ਗਿਆਨ ਦੀ ਮੰਗ ਕਰ ਹੁਣ ਜਿਸ ਦੇ ਕਦਮਾਂ ਵਿੱਚ ਰਾਮ ਆਪਣੇ ਭਰਾ ਨੂੰ ਖੜਾ ਕਰਨਾ ਚਾਹੁੰਦੇ ਨੇ ਇਹ ਬਿਨ ਜਾੜੋ ਮਨੁੱਖ ਕੋਈ ਮਾਮੂਲੀ ਪੱਦਰਦਾ ਨਹੀਂ ਹੋ ਸਕਦਾ ਬੜਾ ਕੀਮਤੀ ਮਨੁੱਖ ਵਕਤ ਦਾ ਕੀਮਤੀ ਇਨਸਾਨ ਹੈ ਕਦਮਾਂ ਵਿੱਚ ਖੜਾ ਹੋਇਆ ਲਕਸ਼ਮਣ ਔਰ ਕਹਿੰਦਾ ਹੱਥ ਜੋੜ ਕੇ اے ਬ੍ਰਾਹਮਣ ਦੇਤਾ ਜੋ ਜ਼ਿੰਦਗੀ ਦਾ ਕੀਮਤੀ ਅਨੁਭਵ ਹੈ ਇਸ ਆਖਰੀ ਸਮੇਂ ਸਾਡੀ ਝੋਲੀ ਚ ਪਾਓ ਰਾਵਣ ਦੇ ਨੇਤਰ ਖੁੱਲੇ ਨੇ ਬੋਲੇ ਐ ਲਕਸ਼ਮਣ ਹੁਣ ਤੈਨੂੰ ਲੈਣ ਦੀ ਢੰਗ ਆਇਆ ਹੁਣ ਤੈਨੂੰ ਪ੍ਰਾਪਤ ਕਰਨ ਦਾ ਢੰਗ ਆਇਆ ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਜਿਸ ਤਰ੍ਹਾਂ ਸਨਾਤਮੀ ਧਰਮ ਨਮਾ ਲਿਆ ਦੀ ਤੁਸੀਂ ਦੇਖ ਲਓ ਅਕਸਰ ਡਰਾਮੇ ਵੀਡੀਓ ਫਿਲਮਾਂ ਉਹਨਾਂ ਦੇ ਵਿੱਚ ਜਾਂ ਨਾਵਲ ਜਿਹੜੇ ਕਿਸੇ ਕਹਾਣੀ ਉਹਨਾਂ ਦੇ ਵਿੱਚ ਰਾਵਣ ਨੂੰ ਇੱਕ ਦੁਸ਼ਟ ਜ਼ਾਲਮ ਇਨਸਾਨ ਦਿਖਾਇਆ ਗਿਆ ਜਦਕਿ ਹਕੀਕਤ ਇਹਦੇ ਬਿਲਕੁਲ ਹੀ ਬਰਕਸ ਹੈ ਗਿਆਨੀ ਸੰਸਿ ਮਸਕੀਨ ਹਣੀ ਦੱਸਦੇ ਪੇਕਰ ਰਾਵਣ ਇੱਕ ਬੁਰਾ ਆਦਮੀ ਨਹੀਂ ਸੀ ਉਹ ਇੱਕ ਤਾਕਤਵਰ ਆਦਮੀ ਸੀ ਉਹ ਇਸ ਕਰਕੇ ਉਹਨੂੰ ਸਾਰੇ ਸਮਾਜ ਦੇ ਵਿੱਚ ਬੁਰਾ ਕਿਹਾ ਜਾਂਦਾ ਬੁਰਾ ਦਿਖਾਇਆ ਜਾਂਦਾ ਕਿਉਂਕਿ ਉਹ ਇੱਕ جنگ ਹਾਰ ਗਿਆ ਸੀ ਜੰਗ ਹਰਨ ਦੀ ਵਜ੍ਹਾ ਨਾਲ ਉਹਨੂੰ ਬੁਰਾ ਦਿਖਾਇਆ ਜਾ ਰਿਹਾ ਦੂਸਰਾ ਰਾਮ ਰਹੀਮ ਨੇ ਉਹਦੇ ਸਾਹਮਣੇ ਆਉਂਦੀ ਭੈਣ ਦਾ ਨੱਕ ਵੜ ਦਿੱਤਾ ਸੀ ਤੇ ਜੇ ਇਸ ਭਰਾ ਦੇ ਸਾਹਮਣੇ ਆਉਂਦੀ ਭੈਣ ਦਾ ਨੱਕ ਵੜ ਦਿੱਤਾ ਜਾਏ ਜਾਂ ਕੋਈ ਭੈਣ ਦੇ ਨਾਲ ਜ਼ਿਆਤੀ ਕੀਤੀ ਜਾਏ ਜ਼ੁਲਮ ਕੀਤਾ ਜਾਏ ਤਾਂ ਆਹ ਭਰਾ ਖਮੋਸ਼ ਰਹੇਗਾ ਜਦੋਂ ਰਾਮ ਰਹੀਮ ਦੇ ਖਿਲਾਫ ਗਿਆ ਜੰਗ ਲੜੀ ਤੇ ਫੇਰ ਸਨਾਤਨੀ ਧਰਮ ਵਾਲਿਆਂ ਨੇ ਉਹਨੂੰ ਬਹੁਤ ਬੁਰਾ ਦਿਖਾਇਆ ਉਹਦਾ ਅਕਸ ਉਹਦੀ ਸ਼ਬੀ ਉਹਨੂੰ ਇਸ ਤਰ੍ਹਾਂ ਦਿਖਾਇਆ ਕਿ ਉਹ ਬਹੁਤ ਜ਼ਾਲਮ ਉਹਦਾ ਕਰਤਾਰ ਸਹੀ ਨਹੀਂ ਸੀ ਜਦਕਿ ਗਿਆਨੀ ਸੰਸਮਖੀ ਹਣੀ ਦੱਸਦੇ ਆ ਕੋ ਇੱਕ ਮਜ਼ਬੂਤ ਆਦਮੀ ਸੀ ਤਾਕਤਵਰ ਆਦਮੀ ਸੀ ਜਿਹੜਾ ਕਿ 10 12 ਇਨਸਾਨਾਂ ਦੇ ਮੁਤਾਬਕ ਮੁਕਾਬਲੇ ਇਕੱਲਾ ਹੀ ਲੜ ਸਕਦਾ ਸੀ ਇੰਨੀ ਉੱਚ ਤਾਕਤ ਸੀ ਲੇਕਿਨ ਕੀ ਹੈ ਕਿ ਜਦੋਂ ਕੋਈ ਵੀ ਧਰਮ ਵਾਲੇ ਕਿਸੇ ਨੂੰ ਨੇਗਟਿਵ ਦਿਖਾਉਣ ਕਿਸੇ ਦਾ ਛਭੀ ਜਿਹੜੀ ਹੈ ਉਹ ਮੰਨਫੀ ਦਿਖਾਉਣਗੇ ਤੇ ਫਿਰ ਲੋਕਾਂ ਦੇ ਜ਼ਿਹਨ ਚ ਤਸੁਰਾਤ ਉਹੀ ਬੈਠੇ ਰਹਿਣਗੇ ਜਦੋਂ ਤੁਸੀਂ ਉਸ ਕਰੈਕਟਰ ਦਾ ਉਸ ਕਰਦਾਰ ਦਾ ਮੰਨਫੀ ਪਹਿਲੂ ਕਿਸੇਆਂ ਕਹਾਣੀਆਂ ਦੇ ਵਿੱਚ ਫਿਲਮਾਂ ਦੇ ਵਿੱਚ ਡਰਾਮਿਆਂ ਦੇ ਵਿੱਚ ਦਿਖਾਓਗੇ ਤੇ ਆਬਾਮ ਜਿਹੜੀ ਹੈ ਉਹਦੇ ਦਿਮਾਗ ਚ ਫਿਰ ਉਹੀ ਚੀਜ਼ ਉਹੀ ਛਭੀ ਬਣ ਜਾਂਦੀ ਹੈ ਕਿ ਵਾਕਈ ਇਹ ਕੋ ਬਹੁਤ ਹੀ ਬੁਰਾ ਇਨਸਾਨ ਸੀ ਉਹਦਾ ਕਰਦਾਰ ਨਹੀਂ ਠੀਕ ਸੀ ਬਾਕੀ ਵੀਰੋ ਤੁਸੀਂ ਆਈ ਦੀ ਕਥਾ ਦੇਖੀ ਹੈ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟ ਕਰਕੇ ਆਪਣੀ رائے ਦਾ اظہار لازਮੀ ਕਰਿਓ ਆਪਣਾ ਰਕੋ ਤੇ ਇਸ ਰਾਖਿਆਲ ਰੱਬ ਰੱਖੇ